ਸਾਰਾ ਦਿਨ
100 ਤੋਂ ਉੱਪਰ ਕਿਸਾਨ ਜ਼ਖਮੀ ਹੋਇਆ ਵਾ। ਕਿਸੇ ਦੀ ਅੱਖ ਤੇ ਲੱਗੀ ਆ, ਕਿਸੇ ਦੀ ਪੈਰ ਤੇ ਲੱਗੀ ਆ, ਕਿਸੇ ਤੇ ਕਿਤੇ ਗੋਲੀ ਲੱਗੀ ਆ।
ਇਹਨਾਂ ਦੀ ਅੱਖ ਤੇ ਲੱਗਾ ਹੈ ਗੋਲਾ, ਇਹ ਤਸਵੀਰਾਂ ਦੇਖ ਸਕਦੇ ਹੋ।
ਲੱਗਾ, ਤੁਸੀਂ ਸਾਹਮਣੇ ਦੇਖੋ।
ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਬਜ਼ੁਰਗ ਨੇ ਕੱਲ ਵੀ ਡਟੇ ਹੋਏ ਸੀਗੇ, ਤਾਂ ਅੱਜ ਵੀ ਕਹਿ ਰਹੇ ਨੇ ਕਿ ਇੱਥੇ ਡਟੇ ਰਹਿਣਗੇ ਤਾਂ ਮੋਰਚਾ ਫਤਿਹ ਕਰਨਗੇ। ਬਾਪੂ ਜੀ, ਅੱਜ ਇੱਥੇ ਤਿਆਰੀ ਕਿਸ ਤਰ੍ਹਾਂ ਦੀ ਕੀਤੀ ਗਈ ਹੈ? ਕੱਲ ਵੀ ਤੁਹਾਡੇ ਲੱਗੀ ਹੈ ਸੱਟ, ਪਰ ਤੁਸੀਂ ਹੁਣ ਵੀ ਡਟੇ ਹੋਏ ਹੋ ਬਾਰਡਰ ਤੇ।
ਦੇਖੋ, ਜਿਹੜੀ ਸਾਡੀ ਤਿਆਰੀ ਹੈ, ਉਹ ਕੱਲ ਵੀ ਨਿਰਮਤਾ ਅਨੁਸਾਰ ਸੀ, ਸ਼ਾਂਤੀ ਰੂਪ 'ਚ। ਅੱਜ ਵੀ ਅਸੀਂ ਸ਼ਾਂਤੀ ਰੂਪ 'ਚ ਉਸ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹ ਮੋਰਚਾ ਤੋੜਨਾ ਹੈ, ਤੋੜ ਚੁੱਕੇ ਹਾਂ ਅਸੀਂ। ਹਾਥੀ ਦੀ ਪੂੰਛ ਰਹਿ ਗਈ ਹੈ, ਜਿੱਤ ਚੁੱਕੇ ਹਾਂ ਅਸੀਂ ਜੰਗ। ਅਸੀਂ ਸਰਕਾਰ ਬੀਜੇਪੀ ਨੂੰ ਬੇਨਤੀ ਕਰਦੇ ਹਾਂ, ਸਾਡੇ ਹੱਕ ਬਣਦੇ ਆ, ਸਾਡੀ ਦਿੱਲੀ ਹੈ, ਸਾਡਾ ਵੀ ਹਿੱਸਾ ਦਿੱਲੀ ਦਾ। ਅਸੀਂ ਹਿੰਦੁਸਤਾਨ ਦੇ ਵਸਿੰਦੇ ਹਾਂ, ਅਸੀਂ ਹਿੰਦੁਸਤਾਨ ਦੇ ਵਸਿੰਦੇ, ਹਿੰਦੁਸਤਾਨ ਦੇ ਲੋਕ ਹਾਂ, ਅਸੀਂ ਬਾਹਰਲੀ ਕੰਟਰੀਆਂ ਦੇ ਲੋਕ ਨਹੀਂ। ਜਿਹੜਾ ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ, ਬੜਾ ਵੱਡਾ ਜ਼ੁਲਮ ਕਰਿਆ ਜਾ ਰਿਹਾ। ਇਹ ਤੁਸੀਂ ਪੱਤਰਕਾਰਾਂ ਤੇ ਵੀ ਵਿਚਾਰਿਆਂ ਤੇ ਬੰਬ ਵੱਜੇ ਕੱਲ, ਪੱਤਰਕਾਰਾਂ, ਸਾਡੇ ਮੀਡੀਆ ਦਾ ਬੜਾ ਵੱਡਾ ਨੁਕਸਾਨ ਹੋਇਆ। ਉਹਨਾਂ ਤੋਂ ਸਾਹ ਨਹੀਂ ਲਿਆ ਜਾਂਦਾ, ਸਾਡੀ ਇੰਟਰਵਿਊ ਨਹੀਂ ਲਈ ਜਾਂਦੀ ਵਿਚਾਰਿਆਂ ਤੋਂ। ਉਹ ਪੱਤਰਕਾਰ ਚਾਹੇ ਹਿੰਦੂ ਧਰਮ ਦਾ, ਸਿੱਖ ਧਰਮ ਦਾ, ਚਾਹੇ ਇਸਲਾਮ ਧਰਮ ਦਾ, ਹਰੇਕ ਧਰਮ ਦੇ ਨਾਲ ਇਹਨਾਂ ਨੇ ਪਾਪ ਕਰਿਆ, ਵੱਡਾ ਪਾਪ। ਅਸੀਂ ਇਹ ਮੋਰਚਾ ਜਿੱਤ ਚੁੱਕੇ ਹਾਂ, ਇੱਕ ਕੰਧ ਰਹਿ ਗਈ ਇਹ ਹਰਿਆਣੇ ਤੇ ਪੰਜਾਬ ਦੀ। ਅੱਜ ਅਸੀਂ ਤੋੜ ਕੇ 100% ਦਿੱਲੀ ਨੂੰ ਕੂਚ ਕਰਨਾ ਹੈ। ਹਰ ਪਰਸੈਂਟ ਦੇ ਵਿੱਚ ਦਿੱਲੀ ਕੂਚ ਕਰਕੇ ਪਹੁੰਚਣ ਵਾਲੇ ਹਾਂ, ਪਿੱਛੇ ਨਹੀਂ ਹਟਾਂਗੇ। ਲਾਸ਼ਾਂ ਸਾਡੀਆਂ ਘਰੇ ਪਹੁੰਚ ਜਾਣਗੀਆਂ। ਅਸੀਂ ਮੋਰਚੇ ਜਿੱਤਣ ਤੋਂ ਬਗੈਰ ਵਾਪਸ ਨਹੀਂ ਮੁੜਾਂਗੇ।
ਅੱਖ ਤੇ ਵੱਜਿਆ ਕੀ ਹੈ?
ਇਹ ਜੀ ਗ੍ਰੇਡ ਆਇਆ ਸੀ ਉਧਰੋਂ, ਹਰਿਆਣੇ ਸਰਕਾਰ ਨੇ ਮਾਰਿਆ।
ਸਿੱਧਾ ਅੱਖ ਤੇ
ਉਹ ਮੇਰੀ ਇੱਥੇ ਵੱਜ ਕੇ ਕੁਦਰਤੀ ਰੱਬ ਨੇ ਸਾਥ ਦਿੱਤਾ, ਸਾਡੇ ਪੰਜਾਬ ਦੀ ਜਿਹੜੀ ਸੱਚ ਦੀ ਲੜਾਈ ਉਹਨੇ ਸਾਥ ਦਿੱਤਾ। ਇੱਥੇ ਵੱਜ ਕੇ ਥੱਲੇ ਜਾ ਕੇ ਪਟਿਆ ਉਹ ਮੇਰੇ। ਵਾਹਿਗੁਰੂ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ। ਬਾਕੀ ਪੱਤਰਕਾਰ ਜਿਹੜਾ ਮੀਡੀਆ ਹੈ, ਇਹਨੇ ਸਾਡੀ ਆਵਾਜ਼ ਬਾਹਰਲੀਆਂ ਕੰਟਰੀਆਂ ਤੱਕ ਪਹੁੰਚਾਤੀ। ਸਾਨੂੰ ਫੋਨ ਲੱਗ ਗਏ ਆਣ ਬਾਹਰੋਂ ਵੀ ਧੰਨਵਾਦ ਸਾਡੇ ਪੰਜਾਬੀਓ, ਡਟੇ ਰਹੋ, ਅਸੀਂ ਅਮਰੀਕਾ, ਕੈਲੀਫੋਰਨੀਆ ਦੇ ਵਿੱਚੋਂ ਤੁਹਾਡੀ ਆਵਾਜ਼ ਉਠਾਵਾਂਗੇ। 100% ਆਵਾਜ਼ ਉਠਾ ਕੇ ਇਸ ਸਰਕਾਰ ਨੂੰ ਮੂੰਹ ਦੀ ਖਾਣੀ ਪੈਣੀ ਹੈ, ਜਿਵੇਂ ਰੰਗੇ ਨੇ ਮੂੰਹ ਦੀ ਖਾਧੀ ਸੀ। ਸਾਡੇ ਦਸਾਂ ਪਾਤਸ਼ਾਹ 40 ਸਿੰਘਾਂ ਭੁੱਖੇ ਭਾਣਿਆਂ ਦੇ ਉੱਪਰ ਇਹਨਾਂ ਨੇ 10 ਲੱਖ ਦੀ ਫੌਜ ਭੇਜੀ। ਅਸੀਂ ਮੋਦੀ ਸਰਕਾਰ ਨੂੰ ਲਾਹਨਤਾਂ ਪਾਉਂਦੇ ਹਾਂ, ਖੱਟੜ ਨੂੰ। ਆ ਖਾਲੀ ਹੱਥ ਅਸੀਂ ਲੋਕ, ਬਿਲਕੁਲ ਸਾਡੇ ਕੋਲ ਅਸਲਾ ਨਹੀਂ, ਕੋਈ ਰਿਵਾਲਵਰ ਨਹੀਂ, ਕੋਈ ਸਾਡੇ ਕੋਲ ਸਟੇਨ ਗਨ ਨਹੀਂ ਹੈਗੀ। ਖਾਲੀ ਹੱਥ ਇਹ ਸਰਕਾਰ ਨੂੰ ਮੂੰਹ ਦੀ ਖਾਣੀ ਪਈ। ਇਹਨਾਂ ਨੇ ਕੱਲ ਬੰਬ ਇੱਕ 5 ਮਿੰਟ ਨਹੀਂ ਬੰਦ ਕੀਤੇ ਪੱਤਰਕਾਰੋ, 5 ਮਿੰਟ ਨਹੀਂ ਬੰਬ।
ਅੱਜ ਸਵੇਰੇ ਵੀ ਸ਼ੁਰੂ ਕੀਤੇ ਸੀ।
ਅੱਜ ਸਵੇਰੇ ਫੇਰ ਸ਼ੁਰੂ ਕਰ ਰਹੇ ਨੇ। ਇਹ ਡਰਾ ਰਹੇ ਨੇ, ਇਹ ਡਰਨ ਵਾਲੀ ਕੌਮ ਨਹੀਂ ਹੈ। ਇਹ ਸਾਰਾ ਸਾਡਾ ਜਿਹੜਾ ਏਕਤਾ, ਹਿੰਦੂ ਸਿੱਖ ਇਸਲਾਮ ਧਰਮ ਦਾ ਏਕਤਾ ਜਿੰਦਾਬਾਦ ਹੈ। ਅਸੀਂ ਇਹ ਤੋੜ ਕੇ ਕੁਝ ਘੰਟਿਆਂ ਨੂੰ ਅਸੀਂ ਤੋੜ ਕੇ ਲੰਘ ਜਾਣੀ ਹੈ। ਜੇ ਸਾਡੇ ਆਗੂਆਂ ਦੀ ਇਹਨਾਂ ਨੇ ਨਾ ਮੰਨੀ, ਸਾਡੇ ਨਾਲ ਸਹਿਮਤੀ ਨਾ ਕਰੀ, ਅਸੀਂ ਫਿਰ ਦੂਸਰਾ ਰੂਪ ਵੀ ਦਿਖਾਵਾਂਗੇ, ਹੱਦਾਂ ਟੱਪ ਕੇ ਜਾਵਾਂਗੇ ਦਿੱਲੀ ਨੂੰ ਕੂਚ ਕਰਾਂਗੇ।
ਜ਼ਖਮੀ ਹੋਇਆ ਬਾਪੂ ਹੈ, ਇੱਕ ਵਾਰ ਫਿਰ ਲਲਕਾਰ ਮਾਰ ਰਿਹਾ ਵਾ, ਕਹਿ ਰਹੇ ਕਿ ਅੱਗੇ ਵਧਾਂਗੇ। ਇੱਧਰ ਤਿਆਰੀ ਪੂਰੀ ਸ਼ੁਰੂ ਕਰ ਦਿੱਤੀ ਗਈ ਹੈ। ਪਾਣੀ ਦੇ ਟੈਂਕਰ ਜਿਹੜੇ ਨੇ ਉਹ